PPTV ਦੇਖ ਰਹੇ ਸਭ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਅੱਜ ਕੱਲ੍ਹ ਪੰਜਾਬ ਕਾਂਗਰਸ ਧੜੇਬੰਦੀ ਸਿਖਰਾਂ ਤੇ ਹੈ। ਇੱਕ ਧੜਾ ਦੂਜੇ ਧੜੇ ਨੂੰ ਠਿੱਬੀ ਲਾਉਣ ਵਾਸਤੇ ਹਰ ਵੇਲੇ ਤਿਆਰ ਰਹਿੰਦਾ ਹੈ। ਲੀਡਰਾਂ ਦੀ ਆਪਸੀ ਧੜੇਬੰਦੀ ਨੇ ਪਹਿਲਾਂ ਵੀ ਕਾਂਗਰਸ ਦਾ ਬਹੁਤ ਨੁਕਸਾਨ ਕੀਤਾ ਹੈ। ਧੜੇਬੰਦੀ ਤਾਜ਼ਾ ਉਦਾਹਰਨ ਹਰਿਆਣਾ ਸਾਡੇ ਸਾਹਮਣੇ ਹੈ, ਜਿੱਥੇ ਕਾਂਗਰਸ ਧੜੇਬੰਦੀ ਕਰਕੇ ਜਿੱਤੀ ਬਾਜ਼ੀ ਹਾਰ ਗਈ। ਦੁੱਖ ਦੀ ਗੱਲ ਇੱਥੋਂ ਤੱਕ ਹੈ ਕਿ ਕਾਂਗਰਸ ਅਜੇ ਤੱਕ ਹਰਿਆਣਾ ਵਿੱਚ ਵਿਰੋਧੀ ਧਿਰ ਦਾ ਲੀਡਰ ਵੀ ਨਹੀਂ ਦੇ ਸਕੀ। ਹਾਈ ਕਮਾਂਡ ਨੂੰ ਇਹ ਡਰ ਹੈ ਕਿ ਜੇਕਰ ਇੱਕ ਧੜੇ ਦੇ ਲੀਡਰ ਨੂੰ LOP ਭਾਵ ਲੀਡਰ ਆਪੋਜੀਸ਼ਨ ਬਣਾ ਦਿੱਤਾ ਤਾਂ ਦੂਜਾ ਧੜਾ ਬਗਾਵਤ ਕਰ ਜਾਵੇਗਾ। ਪੰਜਾਬ ਵਿੱਚ ਕਾਂਗਰਸ ਭਾਵੇਂ ਲੁਧਿਆਣਾ ਵਾਲੀ ਜਿਮਨੀ ਚੋਣ ਹਾਰ ਗਈ ਹੈ, ਪਰ ਲੋਕ ਸਭਾ ਵਿੱਚ ਸੱਤ ਸੀਟਾਂ ਜਿੱਤ ਕੇ ਆਪਣੀ ਭਰਵੀਂ ਹਾਜ਼ਰੀ ਲਵਾਈ ਸੀ। ਉਸੇ ਜਿੱਤ ਤੋਂ ਵੱਡੇ ਵੱਡੇ ਕਾਂਗਰਸੀਆਂ ਨੂੰ ਇਹ ਵਹਿਮ ਹੋ ਗਿਆ ਕਿ 2027 ਵਿੱਚ ਸਾਡੀ ਸਰਕਾਰ ਬਣੇਗੀ। 2027 ਭਾਵੇਂ ਅਜੇ ਦੂਰ ਹੈ, ਤਾਂ ਵੀ ਕਾਂਗਰਸੀ ਲੀਡਰਾਂ ਵਿੱਚ ਮੁੱਖ ਮੰਤਰੀ ਬਣਨ ਦੀ ਦੌੜ ਸ਼ੁਰੂ ਹੋ ਚੁੱਕੀ। ਹਰ ਲੀਡਰ ਆਪਣੇ ਆਪ ਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਮਹਿਸੂਸ ਕਰ ਰਿਹਾ ਹੈ। ਜਿੱਥੋਂ ਤੱਕ ਬਾਕੀ ਪਾਰਟੀਆਂ ਦਾ ਸੰਬੰਧ ਹੈ, ਉਹਨਾਂ ਦਾ ਵੀ ਹਾਲਾਤ ਕੋਈ ਬਹੁਤੇ ਵਧੀਆ ਨਹੀਂ। BJP ਨੂੰ ਸ਼ਹਿਰੀ ਖੇਤਰਾਂ ਨੂੰ ਛੱਡ ਕੇ ਪਿੰਡਾਂ ਵਿੱਚ ਬਹੁਤੀ ਪ੍ਰਵਾਨਗੀ ਨਹੀਂ ਮਿਲ ਰਹੀ। ਭਾਵੇਂ ਸ਼ਹਿਰੀ ਵੋਟ ਬੈਂਕ ਵਿੱਚ BJP ਨੇ ਵਾਧਾ ਦਰਜ ਕੀਤਾ ਹੈ, ਪਰ ਪੰਜਾਬ ਵਿੱਚ ਇਕੱਲੇ ਸ਼ਹਿਰੀ ਵੋਟ ਨਾਲ ਸਰਕਾਰ ਨਹੀਂ ਬਣਾਈ ਜਾ ਸਕਦੀ। ਪਿੰਡਾਂ ਵਿੱਚ BJP ਦੇ ਵਿਰੋਧ ਵਿੱਚ ਜਿਹੜਾ ਗੁੱਸਾ ਪੇਂਡੂ ਕਿਸਾਨੀ ਵਿੱਚ ਉਪਜਿਆ ਸੀ, ਉਹ ਅਜੇ ਵੀ ਬਰਕਰਾਰ ਹੈ। ਅਕਾਲੀ ਦਲ ਦੀ ਹਾਲਤ ਵੀ ਬਹੁਤੀ ਬਿਹਤਰ ਨਹੀਂ ਹੈ। ਦੇਸ਼ ਦੀ ਸਭ ਤੋਂ ਪੁਰਾਣੀਆਂ ਪਾਰਟੀਆਂ ਵਿੱਚ ਸ਼ੁਮਾਰ ਅਕਾਲੀ ਦਲ ਨੂੰ ਲੋਕਾਂ ਨੇ ਪਿਛਲੀਆਂ ਚੋਣਾਂ ਵਿੱਚ ਨਕਾਰ ਦਿੱਤਾ ਸੀ। ਇਹ ਨਕਾਰ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਜਿੰਨੀਆਂ ਵੀ ਜਿਮਨੀ ਚੋਣਾਂ ਪੰਜਾਬ ਵਿੱਚ ਹੋਈਆਂ, ਤਕਰੀਬਨ ਸਾਰੀਆਂ ਵਿੱਚ ਪਾਰਟੀ ਬੁਰੀ ਤਰ੍ਹਾਂ ਪਛੜ ਗਈ। ਇੱਥੋਂ ਤੱਕ ਕਿ ਅਕਾਲੀ ਦਲ ਦੇ ਉਮੀਦਵਾਰ ਆਪਣੀ ਜ਼ਮਾਨਤ ਵੀ ਨਹੀਂ ਬਚਾ ਸਕੇ। 2017 ਦੀ ਅਕਾਲੀ ਸਰਕਾਰ ਗਈ ਨੂੰ 8 ਸਾਲ ਤੋਂ ਉੱਪਰ ਸਮਾਂ ਹੋ ਗਿਆ ਹੈ, ਪਰ ਅਜੇ ਤੱਕ ਅਕਾਲੀ ਦਲ ਆਪਣੇ ਪੈਰਾਂ ਤੇ ਨਹੀਂ ਹੋ ਸਕਿਆ। ਪੰਜ ਮੈਂਬਰੀ ਕਮੇਟੀ ਵਾਲਿਆਂ ਦੀ ਭਰਤੀ ਮੁਹਿੰਮ ਵੀ ਅੰਤਮ ਪੜਾਅ ਤੇ ਹੈ। ਉਹਨਾਂ ਨੇ ਵੀ ਸਿੱਧੇ ਤੌਰ ਤੇ ਨੁਕਸਾਨ ਅਕਾਲੀ ਦਲ ਦਾ ਹੀ ਕਰਨਾ ਹੈ। ਅੰਮ੍ਰਿਤਪਾਲ ਸਿੰਘ ਵਾਲੇ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ ਵੀ ਘੱਟ ਕਰਕੇ ਨਹੀਂ ਦੇਖਿਆ ਜਾ ਸਕਦਾ। ਭਗਵੰਤ ਮਾਨ ਦੀ ਅਗਵਾਈ ਵਾਲੀ ਆਪ ਸਰਕਾਰ ਵੀ ਲੋਕਾਂ ਦੀਆਂ ਇੱਛਾਵਾਂ ਤੇ ਪੂਰੀ ਨਹੀਂ ਉਤਰ ਸਕੀ। ਲੱਗਦਾ ਲੋਕਾਂ ਦਾ ਮੋਹ ਇਸ ਤੋਂ ਭੰਗ ਹੋ ਗਿਆ ਹੈ, ਪਰ ਅਜੇ ਕਾਫੀ ਸਮਾਂ ਰਹਿੰਦਾ ਹੈ। ਊਠ ਕਿਸ ਕਰਵਟ ਬੈਠਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਮੋਟੇ ਤੌਰ ਤੇ ਸਾਰੀਆਂ ਪਾਰਟੀਆਂ ਵੱਲ ਸਰਸਰੀ ਨਿਗਾਹ ਮਾਰਨ ਤੋਂ ਬਾਅਦ ਇਹ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਕੋਈ ਵੀ ਪਾਰਟੀ ਅਜੇ ਤੱਕ ਉੱਭਰ ਕੇ ਸਾਹਮਣੇ ਨਹੀਂ ਆਈ।
ਲੋਕ ਸਭਾ ਦੀਆਂ 7 ਸੀਟਾਂ ਜਿੱਤ ਕੇ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ ਸੀ। ਲੱਗਦਾ ਸੀ ਕਿ ਲੋਕਾਂ ਦਾ ਵਿਸ਼ਵਾਸ ਕਾਂਗਰਸ ਵਿੱਚ ਬਣ ਰਿਹਾ ਹੈ। ਇਸ ਤੋਂ ਇਲਾਵਾ ਕਾਂਗਰਸ ਨੇ ਇੱਕ ਉਪ ਚੋਣ ਵੀ ਜਿੱਤੀ। ਬਰਨਾਲਾ ਦੀ ਇਸ ਉਪ ਚੋਣ ਨੇ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤੀ ਬਖਸ਼ੀ, ਪਰ ਪਿਛਲੇ ਸਮੇਂ ਵਾਪਰੇ ਘਟਨਾਕ੍ਰਮ ਨੇ ਕਾਂਗਰਸ ਪਾਰਟੀ ਨੂੰ ਵੀ ਦੂਸਰੀਆਂ ਪਾਰਟੀਆਂ ਦੇ ਬਰਾਬਰ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਲੁਧਿਆਣਾ ਦੀ ਜਿਮਨੀ ਚੋਣ ਦੀ ਹਾਰ ਨੇ ਕਾਂਗਰਸ ਹਾਈ ਕਮਾਨ ਨੂੰ ਵੀ ਸੋਚਣ ਲਈ ਮਜਬੂਰ ਕਰ ਦਿੱਤਾ ਹੈ। ਪੱਕੀ ਕਾਂਗਰਸੀ ਸੀਟ ਭਾਰਤ ਭੂਸ਼ਣ ਆਸ਼ੂ ਹੁਰੀਂ 10,000 ਵੋਟਾਂ ਤੇ ਹਾਰ ਗਏ, ਪਰ ਇਹ ਹਾਰ ਕਾਂਗਰਸੀ ਲੀਡਰਾਂ ਵਿੱਚ ਜ਼ਬਰਦਸਤ ਧੜੇਬੰਦੀ ਪੈਦਾ ਕਰ ਗਈ। ਸਮੁੱਚੀ ਕਾਂਗਰਸ ਦੋ ਧੜਿਆਂ ਵਿੱਚ ਵੰਡੀ ਗਈ। ਇੱਕ ਧੜੇ ਦਾ ਮੂੰਹ ਜੇਕਰ ਉੱਤਰ ਵੱਲ ਹੈ ਤਾਂ ਦੂਸਰੇ ਧੜੇ ਦਾ ਮੂੰਹ ਦੱਖਣ ਵੱਲ ਹੈ। ਕਾਂਗਰਸ ਪਾਰਟੀ ਦੀਆਂ ਦੋ ਧਿਰਾਂ ਸ਼ਰੇਆਮ ਆਹਮੋ ਸਾਹਮਣੇ ਆ ਗਈਆਂ। ਇੱਕ ਧੜਾ ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ, ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ ਦਾ ਹੈ, ਜਦ ਕਿ ਦੂਸਰੇ ਧੜੇ ਵਿੱਚ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਪ੍ਰਧਾਨ ਕਾਂਗਰਸ ਕਮੇਟੀ ਪੰਜਾਬ ਅਤੇ ਸੁਖਜਿੰਦਰ ਸਿੰਘ ਰੰਧਾਵਾ ਵਰਗੇ ਲੀਡਰ ਸ਼ਾਮਲ ਨੇ। ਇੱਕ ਧੜਾ ਹਰ ਤਰ੍ਹਾਂ ਪ੍ਰਧਾਨਗੀ ਰਾਜਾ ਵੜਿੰਗ ਤੋਂ ਖੋਹਣਾ ਚਾਹੁੰਦਾ ਹੈ, ਪਰ ਦੂਸਰਾ ਧੜਾ ਕਿਸੇ ਵੀ ਕੀਮਤ ਤੇ ਇਹ ਪ੍ਰਧਾਨਗੀ ਨਹੀਂ ਜਾਣ ਦੇਣਾ ਚਾਹੁੰਦਾ। ਭਾਰਤ ਭੂਸ਼ਣ ਆਸ਼ੂ ਅਤੇ ਚੰਨੀ ਹੋਰਾਂ ਨੂੰ ਇਹ ਆਸ ਸੀ ਕਿ ਲੁਧਿਆਣਾ ਜਿਮਨੀ ਚੋਣ ਹਰ ਹਾਲਤ ਵਿੱਚ ਜਿੱਤ ਜਾਣਗੇ ਅਤੇ ਪ੍ਰਧਾਨਗੀ ਤੇ ਆਪਣਾ ਦਾਅਵਾ ਠੋਕਣਗੇ। ਉਸ ਤੋਂ ਬਾਅਦ ਮੁੱਖ ਮੰਤਰੀ ਦੀ ਕੁਰਸੀ ਵੀ ਦੂਰ ਨਹੀਂ, ਪਰ ਹਾਲਾਤ ਬਿਲਕੁਲ ਇਸ ਦੇ ਉਲਟ ਬਣ ਗਏ। ਲੁਧਿਆਣਾ ਚੋਣ ਵਿੱਚ ਆਸ਼ੂ ਹੋਰਾਂ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ, ਲੀਡਰ ਆਪੋਜੀਸ਼ਨ ਅਤੇ ਹੋਰ ਸੀਨੀਅਰ ਆਗੂਆਂ ਨੂੰ ਪੂਰੀ ਤਰ੍ਹਾਂ ਇਗਨੋਰ ਕੀਤਾ। ਆਸ਼ੂ ਹੋਰਾਂ ਨੇ ਦੂਸਰੇ ਧੜੇ ਨੂੰ ਨੀਵਾਂ ਦਿਖਾਉਣ ਲਈ ਬੈਂਸ ਭਰਾਵਾਂ ਦੇ ਧੁਰ ਵਿਰੋਧੀ ਕੜਵਲ ਹੋਣਾਂ ਨੂੰ ਪ੍ਰਧਾਨ ਰਾਜਾ ਵੜਿੰਗ ਅਤੇ ਹੋਰ ਲੀਡਰਾਂ ਦੀ ਸਲਾਹ ਤੋਂ ਬਿਨਾਂ ਹੀ ਪਾਰਟੀ ਵਿੱਚ ਸ਼ਾਮਲ ਕਰਵਾ ਕੇ ਬਲਦੀ ਤੇ ਤੇਲ ਪਾ ਦਿੱਤਾ। ਦੂਸਰੇ ਧੜੇ ਨੇ ਇਸ ਦਾ ਜਵਾਬ ਲੁਧਿਆਣੇ ਤਾਂ ਨਹੀਂ ਦਿੱਤਾ, ਪਰ ਜਲੰਧਰ ਵਿੱਚ ਚਰਨਜੀਤ ਚੰਨੀ ਦੇ ਧੁਰ ਵਿਰੋਧੀ ਚੌਧਰੀ ਸੰਤੋਖ ਸਿੰਘ ਦੇ ਪੁੱਤਰ ਵਿਕਰਮ ਚੌਧਰੀ ਨੂੰ ਪਾਰਟੀ ਵਿੱਚ ਸ਼ਾਮਲ ਕਰ ਲਿਆ। ਕਾਂਗਰਸ ਹਾਈ ਕਮਾਨ ਵੀ ਇਹ ਜਾਣ ਗਈ ਹੈ ਕਿ ਲੁਧਿਆਣੇ ਦੀ ਹਾਰ ਕਾਂਗਰਸ ਧੜੇਬੰਦੀ ਕਾਰਨ ਹੋਈ ਹੈ। ਧੜੇਬੰਦੀ ਦਾ ਆਲਮ ਇੱਥੋਂ ਤੱਕ ਵੱਧ ਗਿਆ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਲੁਧਿਆਣਾ ਚੋਣ ਵਿੱਚ ਪਾਰਟੀ ਪ੍ਰਧਾਨ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਕਿਸੇ ਨੂੰ ਵੀ ਮਦਦ ਕਰਨ ਲਈ ਨਹੀਂ ਆਖਿਆ, ਸਗੋਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਕਿਹੜਾ ਵਿਆਹ ਸੀ ਕਿ ਮੈਂ ਕਾਰਡ ਲੈ ਕੇ ਸੱਦਣ ਜਾਂਦਾ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਬੜੇ ਨਾਅਰੇ ਵੱਜਦੇ ਸੀ, ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਪਰ ਆਪਣੇ ਘਰ ਭਾਵ ਪਾਰਟੀ ਵਿੱਚ ਉਹ ਇਹ ਮਸਲਾ ਹੱਲ ਨਹੀਂ ਕਰ ਸਕੇ। ਹੋ ਸਕਦਾ ਜੇਕਰ ਚਰਨਜੀਤ ਸਿੰਘ ਚੰਨੀ ਇਹ ਪਹਿਲ ਕਰ ਲੈਂਦੇ ਤਾਂ ਲੁਧਿਆਣਾ ਚੋਣ ਦਾ ਨਤੀਜਾ ਬਦਲ ਸਕਦਾ ਸੀ। ਕਾਂਗਰਸ ਵਿੱਚ ਧੜੇਬੰਦੀ ਕੋਈ ਨਵੀਂ ਗੱਲ ਨਹੀਂ। ਸਭ ਨੂੰ ਯਾਦ ਹੋਣਾ ਕਿਸ ਤਰ੍ਹਾਂ 2022 ਦੀਆਂ ਚੋਣਾਂ ਵਿੱਚ ਕੁਝ ਲੀਡਰਾਂ ਨੇ ਆਪਣੇ ਸਕੇ ਸੰਬੰਧੀਆਂ ਨੂੰ ਪਾਰਟੀ ਉਮੀਦਵਾਰਾਂ ਦੇ ਖਿਲਾਫ ਇਲੈਕਸ਼ਨ ਵਿੱਚ ਖੜ੍ਹਾ ਕੀਤਾ ਸੀ। ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਵਿੱਚ ਧੜੇਬੰਦੀ ਕਰਕੇ ਹੀ ਮੁੱਖ ਮੰਤਰੀ ਦੀ ਕੁਰਸੀ ਚਰਨਜੀਤ ਚੰਨੀ ਦੇ ਹੱਥ ਆਈ ਸੀ। ਕਾਂਗਰਸ ਦੀ ਧੜੇਬੰਦੀ ਦੇ ਹਾਲਾਤ ਡੱਡੂਆਂ ਦੀ ਪੰਸੇਰੀ ਵਰਗੀ ਹੈ, ਜਿੱਥੇ ਸਾਰੇ ਲੀਡਰ ਮਿਲ ਕੇ ਨਹੀਂ ਬੈਠ ਸਕਦੇ। ਕਾਂਗਰਸ ਪਾਰਟੀ ਦੀ ਹਾਲਾਤ ਇਹ ਬਣ ਗਈ ਹੈ ਕਿ ਹਰ ਲੀਡਰ ਪ੍ਰਦੇਸ਼ ਪ੍ਰਧਾਨ ਬਣਨ ਲਈ ਕਾਹਲਾ ਹੈ ਅਤੇ ਹਰ ਕੋਈ ਮੁੱਖ ਮੰਤਰੀ ਦੀ ਫੀਲਿੰਗ ਚੱਕੀ ਫਿਰਦਾ ਹੈ। ਕਾਂਗਰਸ ਦੀਆਂ ਰੈਲੀਆਂ ਵਿੱਚ ਲੋਕਾਂ ਭਾਵ ਵੋਟਰਾਂ ਦੀ ਕਾਫੀ ਭੀੜ ਵੇਖਣ ਨੂੰ ਮਿਲਦੀ ਹੈ, ਪਰ ਲੀਡਰਾਂ ਦੀ ਆਪਸੀ ਖਿੱਚੋਤਾਣ ਕਿਤੇ ਲੋਕਾਂ ਨੂੰ ਪ੍ਰਭਾਵਿਤ ਨਾ ਕਰ ਦੇਵੇ ਅਤੇ ਇਹਨਾਂ ਲੀਡਰਾਂ ਕਰਕੇ ਉਹਨਾਂ ਵੋਟਰਾਂ ਦਾ ਕਾਂਗਰਸ ਪਾਰਟੀ ਤੋਂ ਮੋਹ ਭੰਗ ਹੋ ਜਾਵੇ। ਕਾਂਗਰਸ ਹਾਈ ਕਮਾਨ ਨੂੰ ਵੀ ਇਸ ਮਸਲੇ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ ਹੈ। ਇਹ ਨਾ ਹੋਵੇ ਕਿ ਹਰਿਆਣਾ ਵਾਂਗ ਲੀਡਰਾਂ ਦੀ ਆਪਸੀ ਖਹਿਬਾਜ਼ੀ ਕਾਂਗਰਸ ਦਾ ਬਿਸਤਰਾ ਗੋਲ ਕਰ ਦੇਵੇ।